ਹਾਂਜੀ, ਅੱਜ ਤੁਹਾਨੂੰ ਮਿਲਾਉਣੇ ਆ ਬੂਟਾ ਠੇਕੇਦਾਰ ਤੇ ਆਹ ਜਿਹੜੀ ਉਹਨੇ ਸਾਰੀ ਕੋਠੀ ਬਣਾਈ ਆ। ਤੁਹਾਨੂੰ ਆਪਾਂ ਫਰੰਟ ਦਿਖਾਉਂਦੇ ਆ ਪਹਿਲਾਂ ਤਾਂ, ਫਿਰ ਉਸ ਤੋਂ ਬਾਅਦ ਦਿਖਾਉਂਦੇ ਆ ਪੌੜੀ। ਤੇ ਹਾਂਜੀ, ਆਹ ਜਿਹੜਾ ਫਰੰਟ ਆ, ਇਹ ਸਾਰਾ ਬੂਟੇ ਸਿੰਘ ਠੇਕੇਦਾਰ, ਬੂਟਾ ਸਿੰਘ ਮਿਸਤਰੀ, ਉਹਨਾਂ ਨੇ ਬਣਾਈ ਆ ਤੇ ਆਪਾਂ ਨੰਬਰ ਵੀ ਪਾਵਾਂਗੇ। ਤੇ ਹੁਣ ਫਿਲਹਾਲ ਉਹ ਚੜ੍ਹਾ ਰਹੇ ਨੇ ਪੌੜੀ। ਆਪਾਂ ਪੌੜੀ ਦੀ ਜਿਹੜੀ ਵੀਡੀਓ ਬਣਾਉਣੀ ਸੀ ਤੇ ਵੀਡੀਓ ਬਣਾਉਣੇ ਆ। ਅੱਜ ਆਪਾਂ ਗੱਲਬਾਤ ਕਰਦੇ ਆ ਬੂਟਾ ਸਿੰਘ ਮਿਸਤਰੀ ਦੇ ਨਾਲ ਵੀ। ਤੇ ਹਾਂਜੀ, ਆਹ ਦੇਖੋ ਜਿਹੜਾ ਆਪਣਾ ਪਾਵੇ ਲਿਆ ਕੇ ਇਹ ਸਪੈਸ਼ਲ ਇਹਨਾਂ ਨੇ ਪਹਿਲਾਂ ਉੱਪਰ ਜਿਹੜਾ ਪੌੜੀ ਬਣਾਈ ਹੋਈ ਸੀ ਪਹਿਲਾਂ, ਤੇ ਪੌੜੀ ਬਣੀ ਆ, ਕਿਵੇਂ ਬਣੀ ਆ, ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਤੇ ਕੀ ਤੁਹਾਨੂੰ ਵਿਊ ਲੱਗਦਾ ਇਹਦਾ। ਤੇ ਜਿਵੇਂ ਆ ਦੇਖੋ, ਆਪਾਂ ਸਾਈਡ ਤੇ ਹੋ ਕੇ ਵੀ ਦਿਖਾਉਂਦੇ ਆ ਤੁਹਾਨੂੰ ਸਾਰੀ। ਉੱਪਰਲੀ ਸਾਈਡ ਆ ਜਿਹੜੀ ਜਾਲੀ ਲਾਈ ਆ ਤੇ ਬਾਕੀ ਜਿਹੜੀ ਫਿਟਿੰਗ ਆ, ਜਿਹੜੀ ਸੇਫਟੀ ਆ, ਬਹੁਤ ਵੱਡੀ ਆ ਇਹਦੇ ਵਿੱਚ ਸੇਫਟੀ। ਤੁਹਾਨੂੰ ਪਤਾ ਹੀ ਆ, ਜਿਵੇਂ ਉੱਥੋਂ ਮਕਾਨ ਤੋਂ ਉਤਰਨਾ ਗਾ, ਕੋਈ ਬੱਚੇ ਨੇ ਉਤਰਨਾ, ਕਿਸੇ ਨੇ ਸਿਆਣੇ ਨੇ ਉਤਰਨਾ, ਬਹੁਤ ਵੱਡੀ ਸੇਫਟੀ ਆ। ਤੇ ਪੁਰਾਣੇ ਸਮੇਂ ਵਾਲਾ ਜਿਹੜਾ ਟਰੈਂਡ ਆ, ਉਹ ਦੁਬਾਰੇ ਆਪਣਾ ਪੰਜਾਬ ਦੇ ਵਿੱਚ ਆ ਗਿਆ ਤੁਹਾਡੇ ਸਾਹਮਣੇ। ਜਿਵੇਂ ਆਹ ਪਾਵੇ ਨੇ, ਪਹਿਲਾਂ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਪਾਵੇ ਲੱਗਦੇ ਸੀਗੇ ਤੇ ਹੁਣ ਦੁਬਾਰਾ ਉਸੇ ਟਰੈਂਡ ਦੇ ਵਿੱਚ ਲੋਕਾਂ ਨੂੰ ਦੁਬਾਰਾ ਆਉਣਾ ਪਿਆ। ਨਾਲੇ ਕੰਮ ਸਸਤਾ ਤੇ ਨਾਲੇ ਛੇਤੀ ਤੇ ਵਧੀਆ ਤਰੀਕੇ ਨਾਲ, ਨਾਲੇ ਸੋਹਣਾ ਲੱਗਦਾ। ਤੁਹਾਡੇ ਸਾਹਮਣੇ ਆ, ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਤੇ ਵੀ ਇਹ ਗੱਲ ਸੱਚ ਆ ਜਾਂ ਨਹੀਂ, ਜਿਵੇਂ ਵੀ ਪੁਰਾਣੇ ਸਮੇਂ ਦੇ ਵਿੱਚ ਲੋਕ ਵਾਪਸ ਉਹਨਾਂ ਚੀਜ਼ਾਂ 'ਚ ਹੀ ਆ ਰਹੇ ਨੇ। ਦੇਖੋ, ਤੁਹਾਡੇ ਸਾਹਮਣੇ ਆ ਜਿਹੜੀਆਂ ਆਪਣੀਆਂ ਜਾਲੀਆਂ ਨੇ, ਉਸੇ ਸਮੇਂ ਦੇ ਹਿਸਾਬ ਦੇ ਨਾਲ ਪੈ ਰਹੀਆਂ ਨੇ। ਤੇ ਤੁਸੀਂ ਜੇਕਰ ਕਿਸੇ ਨੇ ਮਿਸਤਰੀ ਨੇ ਕੰਮ ਕਰਵਾਉਣਾ ਹੋਵੇ ਤੇ ਜਾਂ ਜਿਹੜੇ ਮਿਸਤਰੀ ਕੰਮ ਕਰਦੇ ਨੇ, ਪਹਿਲਾਂ ਤਾਂ ਉਹ ਵੀ ਕਮੈਂਟਾਂ ਦੇ ਵਿੱਚ ਦੱਸਣ ਵੀ ਇਹ ਗੱਲ ਸਹੀ ਆ ਜਾਂ ਨਹੀਂ। ਤੇ ਬਾਕੀ ਜਿਵੇਂ ਆ ਤੁਹਾਡੇ ਸਾਹਮਣੇ ਖੜ੍ਹਾ ਆਪਣਾ ਬਾਈ ਜੀ, ਬੂਟਾ ਜੀ। ਤੇ ਹਾਂਜੀ ਬਾਈ, ਇਹ ਜਿਹੜੇ ਆਪਣੇ ਪਾਵੇ ਨੇ, ਆਪਣੇ ਪਾਵੇ ਬਣਾਏ ਹੋਏ ਨੇ, ਇੱਧਰਲੀ ਸਾਈਡ ਹੋ ਜਾਓ ਮਾੜਾ ਜਿਹਾ। ਤੇ ਇਹ ਜਿਹੜੇ ਪਾਵੇ ਬਣਾਏ ਹੋਏ ਨੇ, ਇਹਨਾਂ ਦੇ ਵਿੱਚ ਇਹ ਬਣੇ ਬਣਾਏ ਆਉਂਦੇ ਆ ਜਾਂ ਤੁਸੀਂ ਆਪ ਸੰਚੇ ਤਿਆਰ ਕਰਦੇ ਹੋ?
ਇਹ ਤਾਂ ਬਾਈ ਬਣੇ ਬਣਾਏ ਲਿਆਂਦੇ ਆ।
ਅੱਛਾ ਜੀ।
ਹਾਂ।
ਤੇ ਇਹ ਮਿਲਦੇ ਕਿੱਥੋਂ ਜੇ ਕਿਸੇ ਨੇ ਲੈਣੇ ਹੋਣ?
ਕੋਟ ਧਰਮੂ ਤੋਂ ਬਾਈ।
ਕੋਟ ਧਰਮੂ ਤੋਂ?
ਹਾਂ ਬਾਈ।
ਤੇ ਮਟੀਰੀਅਲ ਕਿੱਦਾਂ ਦਾ ਹੈਗਾ?
ਮਟੀਰੀਅਲ ਬਰਾਬਰ ਦਾ ਲੱਗਾ ਹੋਇਆ, 2-1 ਦਾ ਬਾਈ।
ਅੱਛਾ, ਤੇ ਕੋਈ ਪਾਵੇ ਦੇ ਵਿੱਚ ਫਰਕ ਸ਼ਰਕ ਹੋਵੇ ਕਿਸੇ ਤਰ੍ਹਾਂ ਦਾ?
ਕੋਈ ਫਰਕ ਨਹੀਂ, ਵਧੀਆ ਓਰੀਜਨਲ ਪਾਵੇ ਆ।
ਹਾਂ ਹਾਂ।
ਇੱਕ ਸੈਂਚਾ ਪਾਵਿਆਂ ਦਾ, ਕੋਈ ਇੱਕ ਤਾਂ ਪਹਿਲਾਂ ਜੋੜ ਕੇ ਲਾਉਂਦੇ ਨੇ।
ਹਾਂਜੀ।
ਇਹ ਇੱਕ ਸੈਂਚਾ ਪੂਰਾ।
ਓਕੇ, ਕੋਈ ਵੀ ਕਿਸੇ ਪਾਵੇ ਵਿੱਚ ਜੋੜ
ਕੋਈ ਦਿੱਕਤ ਨਹੀਂ, ਕਿਸੇ 'ਚ ਜੋੜ ਨਹੀਂ ਹੈਗਾ ਜੀ।
ਠੀਕ ਹੈ ਜੀ, ਧੰਨਵਾਦ ਜੀ। ਤੇ ਹਾਂਜੀ, ਆਪਾਂ ਨੂੰ ਮਿਸਤਰੀ ਨੇ ਜਿਹੜਾ ਪਾਵਿਆਂ ਬਾਰੇ ਵੀ ਦੱਸਤਾ। ਜੇਕਰ ਕਿਸੇ ਨੇ ਇਹ ਪਾਵੇ ਖਰੀਦਣੇ ਆ, ਇਹ ਤੁਹਾਨੂੰ ਮਿਲ ਜਾਣਗੇ ਕੋਟ ਤੋਂ, ਕੋਟ ਧਰਮੂ, ਜ਼ਿਲ੍ਹਾ ਮਾਨਸਾ। ਤੇ ਜੇਕਰ ਇਸ ਮਿਸਤਰੀ ਤੋਂ ਕਿਸੇ ਨੇ ਕੰਮ ਕਰਵਾਉਣਾ, ਕਿਉਂਕਿ ਬੁਕਿੰਗ ਇਹਨਾਂ ਕੋਲੇ ਪਹਿਲਾਂ ਹੁੰਦੀ ਆ ਸਾਲ ਸਾਲ ਦੀ, ਤਾਂ ਤੁਸੀਂ ਸਾਲ ਪਹਿਲਾਂ ਜਾਂ 6 ਮਹੀਨੇ ਪਹਿਲਾਂ ਬੁਕਿੰਗ ਕਰਾ ਸਕਦੇ ਹੋ। ਤੇ ਇਹਨਾਂ ਦਾ ਨੰਬਰ ਵੀ ਪਾਵਾਂਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਕਿਉਂਕਿ ਤੁਹਾਡੇ ਸਾਹਮਣੇ ਜਿਹੜਾ ਕੰਮ ਆਗਾ, ਤੁਸੀਂ ਕੰਮ ਬਾਰੇ ਜ਼ਰੂਰ ਦੱਸੋ ਵੀ ਕਿੱਦਾਂ ਦਾ ਤੁਹਾਨੂੰ ਕੰਮ ਲੱਗਿਆ ਸਾਰਾ। ਤੇ ਜਿਹੜੀਆਂ ਕੋਠੀਆਂ ਦੇ ਇਹ ਪੱਕੇ ਕੰਮ ਕਰਦੇ ਆ, ਠੇਕੇ ਲੈਂਦੇ ਨੇ, ਤੇ ਨਾਲ ਚੱਲ ਵੀ ਰਿਹਾ ਹਜੇ ਇਹਦੇ ਨਾਲ। ਹਾਂਜੀ, ਕੀ ਲੱਗਣਾ ਜੀ?
ਮੋਲਡਿੰਗ ਲੱਗਣੀ ਹੈ ਇਹਦੇ ਉੱਪਰ। ਇਹ ਤਾਂ ਕੱਲੀ ਸਲੈਬ ਪਾਈ ਆ ਹਜੇ।
ਹਾਂਜੀ। ਹਾਂਜੀ, ਕੱਲੀ ਹਜੇ ਸਲੈਬ ਪਾਈ ਆ, ਕਹਿੰਦੇ ਮੋਲਡਿੰਗ ਲੱਗਣੀ ਆ। ਜਦੋਂ ਕਲੀਅਰ ਬਣ ਗਈ, ਆਪਾਂ ਉਸ ਤੋਂ ਬਾਅਦ ਵੀ ਬਣਾਵਾਂਗੇ। ਆ ਦੇਖੋ ਤੇ ਪੌੜੀਆਂ ਨੇ, ਪੌੜੀਆਂ ਬਣਾਈਆਂ ਹੋਈਆਂ ਜਿਹੜੀਆਂ ਅੱਡੇ, ਇਹ ਮਿਸਤਰੀ ਤੋਂ ਹਰ ਇੱਕ ਤੋਂ ਨਹੀਂ ਇਹ ਚੀਜ਼ ਬਣਦੀ। ਤੇ ਇਧਰੋਂ ਬਾਈ ਹੋਰੀ ਦੇਖੋ ਜਿਵੇਂ ਕੰਮ ਕਰ ਰਹੇ ਨੇ, ਤੇ ਚੜ੍ਹਨਾ ਬੜਾ ਆਸਾਨ ਆ, ਤਰੀਕਾ ਵਧੀਆ ਸੌਖਾ ਹੈਗਾ ਇਹਨਾਂ ਤੇ, ਤੇ ਨਹੀਂ ਬਹੁਤ ਔਖੀ ਆ ਪੌੜੀ, ਹਰ ਇੱਕ ਬੰਦੇ ਤੋਂ ਚੜ੍ਹਦੀ ਨਹੀਂ, ਕਿੱਡੇ ਵੀ ਕਾਰੀਗਰਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਇਹਨਾਂ ਦੇ ਵਿੱਚ, ਕਿਉਂਕਿ ਕਾਰਨ ਹਰ ਇੱਕ ਬੰਦੇ ਤੋਂ ਚੜ੍ਹਦੀ ਨਹੀਂ ਪੌੜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ। Thank you.